ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਸੱਤ ਅੱਠ ਦਿਨਾਂ ਦੀ ਕਰਾਂਗੇ, ਯਾਨੀ ਕਿ ਪੰਦਰਾਂ ਨਵੰਬਰ ਤੱਕ, ਯਾਨੀ ਕਿ ਮੱਧ ਨਵੰਬਰ ਤੱਕ ਪੰਜਾਬ ਤੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਹੈ ਜਿਹੜਾ ਕਿਵੇਂ ਦਾ ਰਹਿ ਸਕਦਾ, ਸਿਸਟਮ ਅਗਲਾ ਕਦੋਂ ਆ ਸਕਦਾ ਜੀ, ਇਹ ਵੀ ਤੁਹਾਨੂੰ ਦੱਸਾਂਗੇ। ਸੈਟਲਾਈਟ ਤਸਵੀਰਾਂ ਇਸ ਦੀਆਂ ਲਾਈਵ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੱਤ ਨਵੰਬਰ ਸ਼ਾਮ ਦੇ ਲਗਭਗ ਸਾਢੇ ਸੱਤ ਵਜਣ ਜਾ ਰਹੇ ਹੈ। ਸੋ ਦਿਨ ਜਿਹੜੇ ਹੈ ਹੌਲੀ ਹੌਲੀ ਖੁੱਲ੍ਹਣੇ ਸ਼ੁਰੂ ਹੋ ਚੁੱਕੇ ਨੇ। ਜਿਹੜਾ ਪ੍ਰਦੂਸ਼ਣ ਦਾ ਲੈਵਲ ਤਾਂਹ ਨੂੰ ਗਿਆ ਹੋਇਆ ਸੀ, ਉਹਦੇ ਵਿੱਚ ਥੋੜ੍ਹਾ ਸੁਧਾਰ ਜਿਹੜਾ ਵੇਖਣ ਨੂੰ ਮਿਲ ਰਿਹਾ। ਅਤੇ ਜਿਵੇਂ ਸਿਸਟਮ ਇੱਕ ਲੰਘ ਕੇ ਗਿਆ ਅਤੇ ਉਹਦੇ ਜਿਹੜੇ ਦੂਜੇ ਦਿਨ ਹੀ ਕਾਫੀ ਧੂੰਆਂਧਾਰ ਮੌਸਮ ਹੋ ਗਿਆ ਸੀ, ਪਰ ਜਿਵੇਂ ਉੱਤਰ ਪੱਛਮ ਦੀਆਂ ਠੰਡੀਆਂ ਖੁਸ਼ਕ ਹਵਾਵਾਂ ਚੱਲ ਰਹੀਆਂ ਨੇ ਅਤੇ ਜਿਹੜਾ ਇੱਥੋਂ ਪ੍ਰਦੂਸ਼ਣ ਅੱਗੇ ਹੂੰਝਦੀਆਂ ਹੋਈਆਂ ਅੱਗੇ ਨੂੰ ਜਿਹੜੀਆਂ ਧੱਕ ਰਹੀਆਂ ਨੇ, ਸੋ ਜਿਹਦੇ ਨਾਲ ਪ੍ਰਦੂਸ਼ਣ ਦੇ ਵਿੱਚ ਕਾਫੀ ਰਾਹਤ ਹੈ ਜਿਹੜੀ। ਅਤੇ ਅੱਜ ਜੇਕਰ ਦਿਨਾਂ ਦੇ ਟੈਂਪਰੇਚਰ ਦੀ ਵੀ ਗੱਲ ਕਰਦੇ ਹਾਂ ਤਾਂ ਤਿੰਨ ਚਾਰ ਡਿਗਰੀ ਟੈਂਪਰੇਚਰ ਜਿਹੜੇ ਹੇਠਾਂ ਆਏ ਹੋਏ ਨੇ, ਉਨੱਤੀ, ਤੀਹ, ਇਕੱਤੀ, ਬੱਤੀ ਦੇ ਆਸ-ਪਾਸ ਟੈਂਪਰੇਚਰ ਚੱਲਦੇ ਪਏ ਨੇ ਦਿਨਾਂ ਦੇ। ਸੋ ਰਾਤਾਂ ਵੀ ਠੰਡੀਆਂ ਨੇ। ਅਤੇ ਅੱਜ ਅਤੇ ਅਗਲੇ ਜਿਹੜੇ ਕਹਿ ਲਈਏ ਕਿ ਚਾਰ ਪੰਜ ਦਿਨ, ਫਿਲਹਾਲ ਅੱਜ ਸੱਤ ਨਵੰਬਰ ਹੈ, ਗਿਆਰਾਂ ਬਾਰਾਂ ਨਵੰਬਰ ਤੱਕ ਵੱਡੇ ਪੱਧਰ 'ਤੇ ਕੋਈ ਮੀਂਹ ਝੱਖੜ ਦੇ ਆਸਾਰ ਨਹੀਂ ਹੈ। ਮੌਸਮ ਹੌਲੀ ਹੌਲੀ ਹੋਰ ਖੁੱਲ੍ਹਦਾ ਜਾਵੇਗਾ। ਉੱਤਰ ਪੱਛਮ ਦੀਆਂ ਠੰਡੀਆਂ ਖੁਸ਼ਕ ਹਵਾਵਾਂ ਇਸੇ ਤਰ੍ਹਾਂ ਠਾਰਦੀਆਂ ਰਹਿਣਗੀਆਂ। ਠਾਰੀ ਜਿਹੜੀ ਆ ਹੋਰ ਵਧੇਗੀ ਆਉਂਦੇ ਦਿਨਾਂ ਦੇ ਵਿੱਚ ਅਤੇ ਪਾਰਾ ਜਿਹੜਾ ਜਾਂ ਇੱਕ ਦੋ ਡਿਗਰੀ ਹਾਲੇ ਹੋਰ ਹੇਠਾਂ ਜਾਣ ਦੀ ਸੰਭਾਵਨਾ ਹੈ। ਅਗਲਾ ਸਿਸਟਮ ਮੁੱਖ ਤੌਰ 'ਤੇ ਜਿਹੜੀ ਗੱਲ ਅਸੀਂ ਇਹ ਕਰਨੀ ਹੈ, ਅਗਲਾ ਸਿਸਟਮ ਕਦੋਂ ਆਉਂਦਾ ਜਾਪ ਰਿਹਾ? ਪੰਦਰਾਂ ਨਵੰਬਰ ਤੋਂ ਬਾਅਦ ਸਿਸਟਮ ਆਵੇਗਾ, ਭਾਵੇਂ ਉਹ ਪੰਦਰਾਂ, ਸੋਲਾਂ, ਸਤਾਰਾਂ ਨੂੰ ਆਵੇ, ਸਤਾਰਾਂ, ਅਠਾਰਾਂ, ਉੱਨੀ ਨੂੰ ਆਵੇ। ਇਹਨਾਂ ਦਿਨਾਂ ਦੇ ਵਿੱਚ ਇੱਕ ਹਲਕੇ ਲੈਵਲ ਦਾ ਪੱਛਮੀ ਸਿਸਟਮ ਆ ਰਿਹਾ। ਇਹ ਤੇ ਸਿਸਟਮ ਤਗੜਾ ਵੀ ਹੋ ਸਕਦਾ, ਇਹ ਸਿਸਟਮ ਲੋ ਵੀ ਹੋ ਸਕਦਾ, ਇਹ ਜਾ ਕੇ ਲਾਗੇ ਪਤਾ ਲੱਗੇਗਾ, ਪਰ ਪੰਦਰਾਂ ਤੋਂ ਵੀਹ ਦੇ ਵਿਚਕਾਰ ਇੱਕ ਸਿਸਟਮ ਆ ਰਿਹਾ ਜਿਹੜਾ ਕਿ ਪੰਜਾਬ ਨਾਲ ਲੱਗਦੇ ਸੂਬਾ ਹਰਿਆਣਾ, ਰਾਜਸਥਾਨ ਅਤੇ ਹਿਮਾਚਲ, ਜੰਮੂ ਨੂੰ ਜਿਹੜਾ ਆ ਪ੍ਰਭਾਵਿਤ ਕਰ ਸਕਦਾ। ਮੁੱਖ ਤੌਰ 'ਤੇ ਇਹ ਸਿਸਟਮ ਵੀ ਪਹਾੜਾਂ ਦੇ ਲਈ ਹੋਵੇਗਾ, ਪਰ ਮੈਦਾਨਾਂ ਨੂੰ ਵੀ ਕਿਤੇ ਨਾ ਕਿਤੇ ਮੀਂਹ, ਕੁਛ ਖੇਤਰਾਂ ਦੇ ਵਿੱਚ ਗੜੇਮਾਰੀ ਦੇ ਨਾਲ ਇਹ ਸਿਸਟਮ ਪ੍ਰਭਾਵਿਤ ਕਰੇਗਾ। ਸੋ ਇਹ ਸਿਸਟਮ ਡੈੱਡ ਵੀ ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ। ਇਹਦੀ ਅਪਡੇਟ ਅਸੀਂ ਲਾਈਵ ਆ ਕੇ ਤੁਹਾਨੂੰ ਦਿੰਦੇ ਰਹਾਂਗੇ। ਫਿਲਹਾਲ ਜੇਕਰ ਆਉਂਦੇ ਦਿਨਾਂ ਦੀ ਅਪਡੇਟ ਦੇਖੀਏ ਜੋ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ, ਸਕਰੀਨ 'ਤੇ ਦੇਖ ਸਕਦੇ ਹਾਂ, ਤੇਰਾਂ ਨਵੰਬਰ ਤੱਕ ਵੱਡੇ ਪੱਧਰ 'ਤੇ ਕੋਈ ਮੀਂਹ ਝੱਖੜ ਦੇ ਅਲਰਟ ਨਹੀਂ ਹੈ, ਚੇਤਾਵਨੀ ਨਹੀਂ ਹੈ ਅਤੇ ਡਰਾਈ ਅਤੇ ਖੁਸ਼ਕ ਮੌਸਮ ਇਸੇ ਤਰ੍ਹਾਂ ਬਣੇ ਰਹਿਣ ਦੇ ਆਸਾਰ। ਧੰਨਵਾਦ।